ਤੁਸੀਂ ਦੇਖ ਰਹੇ ਹੋ ਯੂਥ ਜਾਗਰਣ ਨਿਊਜ਼ ਟੀਵੀ ਅਤੇ ਮੈਂ ਤੁਹਾਡੀ ਆਪਣੀ ਏਕਨੂਰ ਕੌਰ ਵੈਦ। ਅੱਜ ਅਸੀਂ ਗੱਲ ਕਰਾਂਗੇ ਹਲਕਾ ਦਾਖਾ ਦੇ ਪਿੰਡ ਗੋਰਸੀਆਂ ਮੱਖਣ ਦੇ ਜੰਮਪਲ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ, ਜਿਨ੍ਹਾਂ ਨੇ ਵਿਦੇਸ਼ੀ ਧਰਤੀ ਯੂਕੇ ਇੰਗਲੈਂਡ ਦੇ ਸ਼ਹਿਰ ਸਕਾਟਲੈਂਡ ਵਿੱਚ ਜਾ ਕੇ ਆਪਣੇ ਨਾਮ ਦੇ ਝੰਡੇ ਗੱਡੇ। ਉਸ ਮਹਾਨ ਸ਼ਖਸੀਅਤ ਦਾ ਨਾਮ ਹੈ ਸਰਦਾਰ ਦਲਜਿੰਦਰ ਸਿੰਘ ਸਮਰਾ ਉਰਫ ਕਾਕੂ। ਜੇਕਰ ਆਪਾਂ ਇਹਨਾਂ ਦੇ ਬੀਤੇ ਹੋਏ ਜੀਵਨ ਵੱਲ ਝਾਤ ਮਾਰੀਏ ਤਾਂ ਉਹ ਕੋਈ ਵੀ ਖੇਤਰ ਨਹੀਂ ਹੈ ਜਿਸ ਵਿੱਚ ਇਹਨਾਂ ਨੇ ਆਪਣੀ ਕਮਾਈ ਦਾ ਦਸਵੰਧ ਕੱਢ ਕੇ ਦਾਨ ਨਾ ਕੀਤਾ ਹੋਵੇ। ਜੇਕਰ ਆਪਾਂ ਗੱਲ ਕਰੀਏ ਮਾਂ ਖੇਡ ਕਬੱਡੀ ਦੀ ਤਾਂ ਦਲਜਿੰਦਰ ਸਿੰਘ ਸਮਰਾ ਦੀ ਬਦੌਲਤ ਕਈ ਨਾਮੀ ਖਿਡਾਰੀ ਤਰਾਸ਼ੇ ਗਏ, ਜਿਨ੍ਹਾਂ ਨੇ ਮਾਂ ਖੇਡ ਕਬੱਡੀ ਵਿੱਚ ਆਪਣੇ ਨਾਮ ਦਾ ਲੋਹਾ ਮਨਵਾਇਆ। ਮਾਂ ਖੇਡ ਕਬੱਡੀ ਨੂੰ ਮਨਾਂ ਮੂੰਹੀਂ ਪਿਆਰ ਕਰਨ ਵਾਲਿਆਂ ਖਿਡਾਰੀਆਂ ਨੂੰ ਮੋਟਰਸਾਈਕਲ, ਘਿਓ ਦੇ ਪੀਪੇ, ਕਾਜੂ ਬਦਾਮ ਅਤੇ ਹੋਰ ਸੁੱਕੇ ਮੇਵੇ ਮੁਹੱਈਆ ਕਰਵਾਉਣ ਦੇ ਨਾਲ-ਨਾਲ ਪੌਂਡਾਂ ਦੇ ਖੁੱਲ੍ਹੇ ਗੱਫੇ ਦੇ ਕੇ ਹੌਸਲਾ ਅਫਜ਼ਾਈ ਕੀਤੀ। ਇੱਥੇ ਹੀ ਬਸ ਨਹੀਂ, ਗਰੀਬ ਬੱਚਿਆਂ ਨੂੰ ਸਾਈਕਲ, ਗਰੀਬ ਕੁੜੀਆਂ ਨੂੰ ਸਿਲਾਈ ਮਸ਼ੀਨਾਂ ਸਮੇਂ-ਸਮੇਂ ਤੇ ਤਕਸੀਮ ਕੀਤੀਆਂ ਗਈਆਂ ਤਾਂ ਕਿ ਗਰੀਬ ਪਰਿਵਾਰਾਂ ਦੀਆਂ ਧੀਆਂ ਆਪਣੀ ਰੋਜੀ ਰੋਟੀ ਕਮਾ ਕੇ ਖਾ ਸਕਣ ਅਤੇ ਆਪਣਾ ਜੀਵਨ ਖੁਸ਼ੀਆਂ ਨਾਲ ਬਤੀਤ ਕਰ ਸਕਣ। ਇੱਥੇ ਹੀ ਆਪਾਂ ਇੱਕ ਹੋਰ ਗੱਲ ਵੱਲ ਝਾਤੀ ਮਾਰੀਏ ਤਾਂ ਉੱਘੇ ਸਮਾਜ ਸੇਵੀ ਅਤੇ ਉੱਚ ਕੋਟੀ ਦੇ ਖੇਡ ਪ੍ਰਮੋਟਰ ਸਰਦਾਰ ਦਲਜਿੰਦਰ ਸਿੰਘ ਸਮਰਾ ਨੇ ਗ- ਗਰੀਬੀ ਦੇ ਭਾਰ ਹੇਠ ਖਾਮੋਸ਼ ਪਈਆਂ ਬੁਲੰਦ ਆਵਾਜ਼ਾਂ ਨੂੰ, ਗਾਇਕਾਂ ਨੂੰ ਹੌਸਲਾ ਦੇ ਕੇ, ਨਿਖਾਰ ਕੇ ਗਾਇਕੀ ਦੇ ਖੇਤਰ ਵਿੱਚ ਧਰੂ ਤਾਰੇ ਵਾਂਗ ਚਮਕਾਇਆ। ਤਦ ਹੀ ਅੱਜ ਹਰ ਵਰਗ ਦੇ ਲੋਕ ਸਰਦਾਰ ਦਲਜਿੰਦਰ ਸਿੰਘ ਸਮਰਾ ਦੀ ਚੜ੍ਹਦੀ ਕਲਾ ਲਈ ਚੱਤੋ ਪਹਿਰ ਅਰਦਾਸਾਂ ਕਰਦੇ ਹਨ।